ਅਤੇ ਭੁਲੱਥ ਦੇ ਪਿੰਡਾਂ ਵਿੱਚ ਹੜ੍ਹ ਆਉਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਹ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਸ਼ਤੀਆਂ ਦੇ ਸਹਾਰੇ ਉਹ ਆਪਣਾ ਸਮਾਨ ਜਿਹੜਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾ ਰਹੇ ਨੇ। ਤੇ ਇਹ ਅਬਦਾਲਪੁਰ ਦੇ ਪਿੰਡ ਦਾ ਅਬਦੁਲਪੁਰ ਅਹ ਪਿੰਡ ਆ, ਭੁਲੱਥ ਦਾ ਅਬਦੁਲਪੁਰ ਪਿੰਡ ਆ, ਜਿੱਥੇ ਦੇ ਲੋਕਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਸੁਣਾਈ ਗਈ ਹੈ, ਦੁੱਖ ਭਰੀ ਦਾਸਤਾਂ ਜਿਹੜੀ ਉਹ ਦੱਸੀ ਗਈ ਹੈ ਕਿ ਕਿਵੇਂ ਇਸ ਵੇਲੇ ਉਹਨਾਂ ਦੇ ਹਾਲਾਤ ਨੇ, ਕਿਉਂਕਿ ਪਿੰਡ ਦੇ ਚਾਰੋਂ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ ਤੇ ਬਾਹਰ ਨਿਕਲਣਾ ਵੀ ਉਹਨਾਂ ਲਈ ਔਖਾ ਹੈ ਤੇ ਕਿਸ਼ਤੀਆਂ ਦਾ ਸਹਾਰਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ, ਜਿਸ ਦੇ ਵਿੱਚ ਬੈਠ ਕੇ ਉਹ ਇੱਕ ਤੋਂ ਦੂਜੀ ਜਗ੍ਹਾ ਤੇ ਜਾ ਰਹੇ ਨੇ ਅਤੇ ਰਾਸ਼ਨ ਦਾ ਸਮਾਨ ਜਿਹੜਾ ਉਹ ਲੈ ਕੇ ਆ ਰਹੇ ਨੇ। ਤੇ ਇਸ ਹਾਲਾਤ ਦੇ ਵਿੱਚ ਉਹਨਾਂ ਨੂੰ ਕਾਫੀ ਹਰੇਕ ਚੀਜ਼ ਦਾ ਯਾਨੀ ਕਿ ਔਖਾ ਹੋ ਰਿਹਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਵੀ ਘੱਟ ਨਹੀਂ ਰਿਹਾ ਤੇ ਇਸੇ ਤਰ੍ਹਾਂ ਉਹਨਾਂ ਨੂੰ ਹੁਣ ਅਹ, ਜਿਹੜੇ ਆ ਕਈ ਦਿਨ ਹੋ ਚੁੱਕੇ ਨੇ ਇਨ ਇਸੇ ਦੇ ਵਿੱਚ ਫਸੇ ਹੋਏ ਤੇ ਉਹਨਾਂ ਦੇ ਘਰ ਦਾ ਸਮਾਨ ਤੱਕ ਵੀ, ਕਈ ਲੋਕ ਜਿਹੜੇ ਇਹ ਵੀ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦਾ ਸਮਾਨ ਤੱਕ ਬੁਰੀ ਤਰ੍ਹਾਂ ਖਰਾਬ ਹੋ ਗਿਆ, ਕਿਉਂਕਿ ਕਾਫੀ ਸਮਾਂ ਲੱਗ ਜਾਂਦਾ ਇੱਕ ਘਰ ਬਣਾਉਣ ਨੂੰ ਤੇ ਇੱਕ ਘਰ ਦੇ ਸਮਾਨ ਬਣਾਉਣ ਨੂੰ, ਤੇ ਇੱਕ ਝਟਕੇ ਦੇ ਵਿੱਚ ਪਾਣੀ ਆ ਕੇ ਇਹ ਸਮਾਨ ਜਿਹੜਾ ਖਰਾਬ ਹੋ ਜਾਣਾ, ਜਿਸ ਦੇ ਨਾਲ ਕਿ ਲੋਕ ਕਾਫੀ ਇਸ ਵੇਲੇ ਦੁਖੀ ਨੇ ਤੇ ਮੁਸ਼ਕਲ ਦੇ ਵਿੱਚ ਨੇ ਅਤੇ ਅ, ਰਾਸ਼ਨ ਤੱਕ ਦਾ ਸਮਾਨ ਵੀ ਆਪਣੀ ਅ, ਬੜੀ ਮੁਸ਼ਕਲ ਦੇ ਨਾਲ ਕਿਸ਼ਤੀ ਦੇ ਵਿੱਚ ਬੈਠ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਕੇ ਸਮਾਨ ਜਿਹੜਾ ਇਹ ਲੈ ਕੇ ਉਹਨਾਂ ਨੂੰ ਆਉਣਾ ਪੈ ਰਿਹਾ, ਜਿਸ ਦੇ ਨਾਲ ਕਿ ਉਹ ਇਸ ਵੇਲੇ ਦੱਸ ਰਹੇ ਨੇ ਕਿ ਹਾਲਾਤ ਉਹਨਾਂ ਦੇ ਵੱਲੋਂ ਜਿਹੜੇ ਦੱਸੇ ਗਏ ਨੇ ਕਿ ਕਾਫੀ ਮੁਸ਼ਕਿਲ ਹਾਲਾਤ ਨੇ, ਕਿਉਂਕਿ ਛੋਟੇ-ਛੋਟੇ ਕਈ ਲੋਕਾਂ ਦੇ ਬੱਚੇ ਨੇ ਤੇ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਦਿੱਕਤ ਹੋ ਰਹੀ ਆ ਤੇ ਕਿਉਂਕਿ ਪਾਣੀ ਜਿਹੜਾ ਉਹ ਬਹੁਤ ਭਰ ਚੁੱਕਿਆ ਤੇ ਘਟਣ ਦਾ ਨਾਮ ਜਿਹੜਾ ਪਾਣੀ ਨਹੀਂ ਲੈ ਰਿਹਾ। ਹਾਲਾਂਕਿ ਪੂਰੀ ਕੋਸ਼ਿਸ਼ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਕਿ ਇਹਨਾਂ ਲੋਕਾਂ ਦੀ ਵੀ ਮਦਦ ਜਿਹੜੀ ਆ ਕੀਤੀ ਜਾਵੇ, ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਤੱਕ ਨਹੀਂ ਪਹੁੰਚਿਆ ਤੇ ਜਿਸ ਕਰਕੇ ਉਹ ਆਪਣੀ ਦਾਸਤਾਂ ਵੀ ਸੁਣਾ ਰਹੇ ਨੇ ਕਿ ਇਸ ਵੇਲੇ ਜਿਹੜੇ ਹਾਲਾਤ ਨੇ, ਹੜ੍ਹ ਦੇ ਵਿੱਚ ਫਸੇ ਹੋਏ ਲੋਕ ਨੇ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਉਹਨਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਉਹ ਵੀ ਦੱਸੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਹਾਂ ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇਕਰ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਸ ਏਰੀਏ 'ਚ?
ਪਾਣੀ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ।
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਭਲਾ?
ਇਹ ਹੁਣ
ਝੋਨਾ ਤੇ ਕਮਾਦ, ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਪਰ ਦੂਜੇ ਸਾਲ 'ਚ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾਉਣ
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ?
ਬੇੜੀ ਚਲਾਉਣ ਪਾਰ
ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ,
ਆਹੋ ਮੰਨ
ਉਹ
ਅਠਾਸੀ ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹ ਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ, ਤੇ ਏਦਾਂ ਮੁੜ ਕੇ ਉਹਨਾਂ ਮੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ ਨੂੰ?
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ। ਇਹਨੂੰ ਤਾਂ ਉਹ ਤਾਂ ਗੱਲ ਪੁੱਛੋ ਦੀ ਗੱਲ ਹੈ ਹੀ ਨਹੀਂ।
ਸਾਨੂੰ ਅਠਾਸੀ ਦੇ ਵਿੱਚ
ਅਠਾਸੀ ਚ ਪਾਣੀ ਆ, ਬਹੁਤ ਸਾਡਾ ਜੀ ਰੁੜੇ ਨੇ, ਅਠਾਰਾਂ ਜੀ ਇੱਕ ਘਰ ਦੇ ਰੁੜੇ ਨੇ, ਅਠਾਰਾਂ ਜੀ ਤੇ ਪੈਂਹਠ ਜੀ ਸਾਰਾ ਪਿੰਡ ਪਾ ਕੇ ਸਾਡਾ ਪੈਂਹਠ ਜੀ ਰੁੜ ਗਿਆ ਇੱਥੋਂ ਰਾਵਾਂ ਰਾਵਾਂ।
ਬਵੰਜਾ
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਫਰੀਦਪੁਰ ਗੁਰਦੁਆਰੇ ਸਾਈਡ ਤੇ।
ਹੂੰ।
ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ।
ਬੱਚਾ ਬੱਚਿਆਂ ਦਾ ਖਤਰਾ ਹੈ।
ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ। ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ। ਬਹੁਤ ਸਾਹਮਣਾ ਬਹੁਤ ਔਖਾ ਕਰੀਦਾ। ਹਾਲਾਤ ਬਹੁਤ ਮਾੜੇ।
ਕੀ ਮੰਗ ਕਰਦੇ ਹੋ ਜੋ ਹਾਲਾਤ ਬਣੇ ਆ ਔਰ ਮਦਦ ਵਾਸਤੇ ਲੋਕਾਂ ਦੇ ਲਈ?
ਸਾਡੇ ਹੁਣ ਮੰਗ ਹੈਗੀ ਹੈ, ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਕਿੰਨੇ ਕੁ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਜਾਂ ਹੁਣ ਪਾਣੀ ਜਦੋਂ ਆਇਆ ਹੁਣ ਕਿੰਨੇ ਲੋਕ ਬਾਹਰ ਤੇ ਕਿੰਨੇ ਪਿੰਡ 'ਚ ਆਏ?
ਪਿੰਡ ਵੀ ਬਾਹਰ ਦੋ ਦੋ ਜੀ ਘਰ ਹੈਗੇ ਪਿੰਡ 'ਚ।
ਬਾਹਰ ਨਹੀਂ ਬੱਚੇ।
ये पिंड में जो है ना पानी बहुत ज़्यादा है, तो मैं इधर नु आया देखने जो पानी इतना बहुत ज़्यादा है अब्दुल्लापुर में। तो इधर नु मैं आया, जा रहा हूँ अब्दुल्लापुर ही। तो अब्दुल्लापुर में देखे हैं कितना बहुत ज़्यादा पानी है, बीस फुट लगभग पानी होगा, बीस से लेकर पंद्रह फुट तक पानी है यहाँ पे। पानी
ਕਿੰਨਾ ਸਮਾਂ ਹੋ ਗਿਆ ਇਹ ਪਾਣੀ ਨੂੰ ਇਸ ਤਰ੍ਹਾਂ ਹੀ ਰਿਹਾ ਤੇ ਔਰ ਕਿੰਨੇ ਸਮੇਂ 'ਚ ਪਾਣੀ ਜਿਹੜਾ ਆ ਉਤਰਨ ਦੀ ਸੰਭਾਵਨਾ?
सर देखिए, पानी की संभावना लगभग यहाँ पे यहाँ दस दिन से देख रहा हूँ, हालात बहुत माड़ी है यहाँ की। तो पानी बहुत ज़्यादा है यहाँ पे। तो यहाँ की जो भी है तो
ਖਾਣਾ ਪੀਣਾ ਕੈਸੇ चलता है लोगों का जो?
खाना पीना तो मान के लिए बहुत माड़े हालात इन लोग है, तो खाना पीना गुरुद्वारे से आता है खाने पीने के लिए।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਹਾਂ ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਆਉਂਦਾ, ਕੋਈ ਗੁਰਦੁਆਰੇ ਆ ਜਾਂਦਾ ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਹ ਪਿੰਡ ਵਿੱਚ?
ਪਾਣੀ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ,
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਹੁਣ
ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਝੋਨਾ ਤੇ ਕਮਾਦ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਪਰ ਦੂਜੇ ਸਾਲ 'ਚ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾਉਂਦੇ,
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ?
ਬੇੜੀ ਚਲਾਉਂਦੇ ਆ ਪਾਰ।
ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ, ਅਠਾਸੀ ਤੋਂ ਜ਼ਿਆਦਾ ਪਾਣੀ ਸੀ।
ਆਹੋ ਮੰਨ
ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ, ਤੇ ਏਦਾਂ ਮੁੜ ਕੇ ਉਹਨਾਂ ਬੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜੀਂਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ। ਇਹਨੂੰ ਤਾਂ ਉਹ ਤਾਂ ਗੱਲ ਪੁੱਛੋ ਦੀ ਗੱਲ ਹੈ ਹੀ ਨਹੀਂ।
ਸਾਨੂੰ ਅਠਾਸੀ ਦੇ ਵਿੱਚ ਸੱਠ
ਅਠਾਸੀ ਚ ਪਾਣੀ ਆ, ਬਹੁਤ ਸਾਡਾ ਜੀ ਰੁੜੇ ਨੇ, ਅਠਾਰਾਂ ਜੀ ਇਹ ਘਰ ਦੇ ਰੁੜੇ ਨੇ, ਅਠਾਰਾਂ ਜੀ ਤੇ ਪੈਂਹਠ ਜੀ ਸਾਰਾ ਪਿੰਡ ਪਾ ਕੇ ਸਾਡਾ ਪੈਂਹਠ ਜੀ ਰੁੜ ਗਿਆ ਇੱਥੋਂ ਰਾਵਾਂ ਰਾਵਾਂ।
ਬਵੰਜਾ
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਫਰੀਦਪੁਰ ਗੁਰਦੁਆਰੇ ਸਾਈਡ ਤੇ।
ਹੂੰ।
ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ, ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ।
ਬੱਚਾ ਬੱਚਿਆਂ ਦਾ ਖਤਰਾ ਹੈ।
ਬੇੜੀ ਤੇ ਆਉਂਦੇ ਆ, ਬੇੜੀ ਤੇ ਜਾਂਦੇ ਆ, ਬਹੁਤ ਸਾਹਮਣਾ ਬਹੁਤ ਔਖਾ ਕਰੀਦਾ, ਹਾਲਾਤ
ਸਾਹਮਣੇ ਦੇਖੋ।
ਕੀ ਮੰਗ ਕਰਦੇ ਹੋ ਜੋ ਹਾਲਾਤ ਬਣੇ ਆ ਔਰ ਮਦਦ ਵਾਸਤੇ ਲੋਕਾਂ ਦੇ ਲਈ?
ਬਹੁਤ ਮਾੜੇ। ਸਾਡੇ ਹੁਣ ਮੰਗ ਹੈਗੀ ਹੈ, ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਕਿੰਨੇ ਕੁ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਜਾਂ ਹੁਣ ਪਾਣੀ ਜਦੋਂ ਆਇਆ ਹੁਣ ਕਿੰਨੇ ਲੋਕ ਬਾਹਰ ਤੇ ਕਿੰਨੇ ਪਿੰਡ 'ਚ ਆ?
ਪਿੰਡ ਵੀ ਬਾਹਰ
ਭਾਜੀ ਬਾਹਰ ਨਹੀਂ।
ਬਾਹਰ ਨਹੀਂ ਬੱਚੇ।
ਦੋ ਦੋ ਜੀ ਘਰ ਹੈਗੇ ਪਿੰਡ 'ਚ।
ये पिंड में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है अब्दुल्लापुर में, तो इधर नु मैं आया जा रहा हूँ अब्दुल्लापुर ही, तो अब्दुल्लापुर में देखे हैं कितना बहुत ज़्यादा पानी है, बीस फुट लगभग पानी होगा, बीस से लेकर पंद्रह फुट तक पानी है यहाँ पे पानी।
ਕਿੰਨਾ ਸਮਾਂ ਹੋ ਗਿਆ ਇਹ ਪਾਣੀ ਨੂੰ ਇਸ ਤਰ੍ਹਾਂ ਹੀ ਰਿਹਾ ਤੇ ਔਰ ਕਿੰਨੇ ਸਮੇਂ 'ਚ ਪਾਣੀ ਜਿਹੜਾ ਆ ਉਤਰਨ ਦੀ ਸੰਭਾਵਨਾ?
सर देखिए, पानी की संभावना लगभग यहाँ पे यहाँ दस दिन से देख रहा हूँ, हालात बहुत माड़ी है यहाँ की, तो पानी बहुत ज़्यादा है यहाँ पे, तो यहाँ की जो भी है तो
खाना पीना कैसे चलता है लोगों का जो?
खाना पीना तो मान के लिए बहुत माड़े हालात इन लोगों के है, तो खाना पीना गुरुद्वारे से आता है खाने पीने के लिए।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ, ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਆਉਂਦਾ, ਕੋਈ ਗੁਰਦੁਆਰੇ ਆ ਜਾਂਦਾ, ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਸ ਪਿੰਡ ਵਿੱਚ?
ਪਾਣੀ ਦੇ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ,
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਹੁਣ
ਝੋਨਾ ਤੇ ਕਮਾਦ, ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਪਰ ਦੂਜੇ ਸਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾਉਂਦੇ,
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ?
ਬੇੜੀ ਚਲਾਉਂਦੇ ਪਾਰ।
ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ,
ਆਹੋ ਮੰਨ
ਉਦੋਂ ਜ਼ਿਆਦਾ।
ਅਠਾਸੀ ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹ ਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ, ਤੇ ਏਦਾਂ ਮੁੜ ਕੇ ਉਹਨਾਂ ਬੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ ਨੂੰ?
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ ਇਹਨੂੰ ਤਾਂ।
ਸਾਨੂੰ ਅਠਾਸੀ ਦੇ ਵਿੱਚ ਸੱਠ
ਉਹ ਤਾਂ ਗੱਲ ਪੁੱਛੋ ਦੀ ਗੱਲ ਹੈ ਹੀ ਨਹੀਂ। ਅਠਾਸੀ ਚ ਪਾਣੀ ਆ, ਬਹੁਤ ਸਾਡਾ ਜੀ ਰੁੜੇ ਨੇ, ਅਠਾਰਾਂ ਜੀ ਇੱਕ ਘਰ ਦੇ ਰੁੜੇ ਨੇ, ਅਠਾਰਾਂ ਜੀ ਤੇ ਪੈਂਹਠ ਜੀ ਸਾਰਾ ਪਿੰਡ ਪਾ ਕੇ ਸਾਡਾ ਪੈਂਹਠ ਜੀ ਰੁੜ ਗਿਆ ਇੱਥੋਂ ਰਾਵਾਂ ਰਾਵਾਂ।
ਬਵੰਜਾ।
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਫਰੀਦਪੁਰ ਗੁਰਦੁਆਰੇ ਸਾਈਡ ਤੇ।
ਹੂੰ।
ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ, ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ।
ਬੱਚਾ ਬੱਚਿਆਂ ਦਾ ਖਤਰਾ ਹੈ।
ਬੇੜੀ ਤੇ ਆਉਣੇ ਆ, ਬੇੜੀ ਤੇ ਜਾਂਦੇ ਆ, ਬਹੁਤ ਸਾਹਮਣਾ ਬਹੁਤ ਔਖਾ ਕਰੀਦਾ, ਹਾਲਾਤ ਬਹੁਤ ਮਾੜੇ ਨੇ।
ਕੀ ਮੰਗ ਕਰਦੇ ਹੋ ਜੋ ਹਾਲਾਤ ਬਣੇ ਆ ਔਰ ਮਦਦ ਵਾਸਤੇ ਲੋਕਾਂ ਦੇ ਲਈ?
ਸਾਡੇ ਹੁਣ ਮੰਗ ਹੈਗੀ ਹੈ, ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਕਿੰਨੇ ਕੁ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਜਾਂ ਹੁਣ ਪਾਣੀ ਜਦੋਂ ਆਇਆ ਹੁਣ ਕਿੰਨੇ ਲੋਕ ਬਾਹਰ ਤੇ ਕਿੰਨੇ ਪਿੰਡ 'ਚ ਆ?
ਪਿੰਡ ਵੀ ਬਾਹਰ ਦੋ ਦੋ ਜੀ ਘਰ ਹੈਗੇ ਪਿੰਡ 'ਚ।
ये पिंड में जो है ना पानी बहुत ज़्यादा है, तो मैं इधर नु आया दक्कन ने जो पानी इतना बहुत ज़्यादा है अब्दुल्लापुर में, तो इधर नु मैं आया जा रहा हूँ अब्दुल्लापुर ही। तो अब्दुल्लापुर में देखे हैं कितना बहुत ज़्यादा पानी है, बीस फुट लगभग पानी होगा, बीस से लेकर पंद्रह फुट तक पानी है यहाँ पे। पानी
ਕਿੰਨਾ ਸਮਾਂ ਹੋ ਗਿਆ ਇਹ ਪਾਣੀ ਨੂੰ ਇਸ ਤਰ੍ਹਾਂ ਹੀ ਰਿਹਾ ਤੇ ਔਰ ਕਿੰਨੇ ਸਮੇਂ 'ਚ ਪਾਣੀ ਜਿਹੜਾ ਆ ਉਤਰਨ ਦੀ ਸੰਭਾਵਨਾ?
सर देखिए, पानी की संभावना लगभग यहाँ पे यहाँ दस दिन से देख रहा हूँ, हालात बहुत माड़ी है यहाँ की, तो पानी बहुत ज़्यादा है यहाँ पे। तो यहाँ की जो भी है तो
खाना पीना कैसे चलता है लोगों का जो?
खाना पीना तो मान के लिए बहुत माड़े हालात इन लोग है, तो खाना पीना गुरुद्वारे से आता है खाने पीने के लिए।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਹਾਂ, ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ, ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਸ ਏਰੀਏ 'ਚ?
ਪਾਣੀ ਦੇ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ,
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਹੁਣ
ਝੋਨਾ ਤੇ ਕਮਾਦ, ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਸਾਰਾ ਦੂਜੇ ਸਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਮੈਂ ਬੇੜੀ ਚਲਾਉਣ
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ?
ਬੇੜੀ ਚਲਾਉਂਦੇ ਆ ਪਾਰ।
ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ,
ਆਹੋ ਮੰਨ।
ਉਦੋਂ ਜ਼ਿਆਦਾ
ਅਠਾਸੀ ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹ ਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ, ਤੇ ਏਦਾਂ ਮੁੜ ਕੇ ਉਹਨਾਂ ਬੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ।
ਪੁਰ ਅਤੇ ਭੁਲੱਥ ਦੇ ਪਿੰਡਾਂ ਵਿੱਚ ਹੜ੍ਹ ਆਉਣ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅਹ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਸ਼ਤੀਆਂ ਦੇ ਸਹਾਰੇ ਉਹ ਆਪਣਾ ਸਮਾਨ ਜਿਹੜਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾ ਰਹੇ ਨੇ। ਤੇ ਇਹ ਅਬਦਾਲਪੁਰ ਦੇ ਪਿੰਡ ਦਾ ਅਬਦੁਲਪੁਰ ਇਹ ਪਿੰਡ ਆ, ਭੁਲੱਥ ਦਾ ਅਬਦੁਲਪੁਰ ਪਿੰਡ ਆ, ਜਿੱਥੇ ਦੇ ਲੋਕਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਸੁਣਾਈ ਗਈ ਹੈ, ਦੁੱਖ ਭਰੀ ਦਾਸਤਾਂ ਜਿਹੜੀ ਉਹ ਦੱਸੀ ਗਈ ਹੈ ਕਿ ਕਿਵੇਂ ਇਸ ਵੇਲੇ ਉਹਨਾਂ ਦੇ ਹਾਲਾਤ ਨੇ, ਕਿਉਂਕਿ ਪਿੰਡ ਦੇ ਚਾਰੋਂ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ ਤੇ ਬਾਹਰ ਨਿਕਲਣਾ ਵੀ ਉਹਨਾਂ ਲਈ ਔਖਾ ਹੈ ਤੇ ਕਿਸ਼ਤੀਆਂ ਦਾ ਸਹਾਰਾ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ, ਜਿਸ ਦੇ ਵਿੱਚ ਬੈਠ ਕੇ ਉਹ ਇੱਕ ਤੋਂ ਦੂਜੀ ਜਗ੍ਹਾ ਤੇ ਜਾ ਰਹੇ ਨੇ ਅਤੇ ਰਾਸ਼ਨ ਦਾ ਸਮਾਨ ਜਿਹੜਾ ਉਹ ਲੈ ਕੇ ਆ ਰਹੇ ਨੇ। ਤੇ ਇਸ ਹਾਲਾਤ ਦੇ ਵਿੱਚ ਉਹਨਾਂ ਨੂੰ ਕਾਫੀ ਹਰੇਕ ਚੀਜ਼ ਦਾ ਯਾਨੀ ਕਿ ਔਖਾ ਹੋ ਰਿਹਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਵੀ ਘੱਟ ਨਹੀਂ ਰਿਹਾ ਤੇ ਇਸੇ ਤਰ੍ਹਾਂ ਉਹਨਾਂ ਨੂੰ ਹੁਣ ਅਹ, ਜਿਹੜੇ ਆ ਕਈ ਦਿਨ ਹੋ ਚੁੱਕੇ ਨੇ ਇਨ ਇਸੇ ਦੇ ਵਿੱਚ ਫਸੇ ਹੋਏ, ਤੇ ਉਹਨਾਂ ਦੇ ਘਰ ਦਾ ਸਮਾਨ ਤੱਕ ਵੀ ਕਈ ਲੋਕ ਜਿਹੜੇ ਇਹ ਵੀ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦਾ ਸਮਾਨ ਤੱਕ ਬੁਰੀ ਤਰ੍ਹਾਂ ਖਰਾਬ ਹੋ ਗਿਆ, ਕਿਉਂਕਿ ਕਾਫੀ ਸਮਾਂ ਲੱਗ ਜਾਂਦਾ ਇੱਕ ਘਰ ਬਣਾਉਣ ਨੂੰ ਤੇ ਇੱਕ ਘਰ ਦੇ ਸਮਾਨ ਬਣਾਉਣ ਨੂੰ, ਤੇ ਇੱਕ ਝਟਕੇ ਦੇ ਵਿੱਚ ਪਾਣੀ ਆ ਕੇ ਇਹ ਸਮਾਨ ਜਿਹੜਾ ਖਰਾਬ ਹੋ ਜਾਣਾ, ਜਿਸ ਦੇ ਨਾਲ ਕਿ ਲੋਕ ਕਾਫੀ ਇਸ ਵੇਲੇ ਦੁਖੀ ਨੇ ਤੇ ਮੁਸ਼ਕਲ ਦੇ ਵਿੱਚ ਨੇ ਅਤੇ ਅ, ਰਾਸ਼ਨ ਤੱਕ ਦਾ ਸਮਾਨ ਵੀ ਆਪਣੀ ਅ, ਬੜੀ ਮੁਸ਼ਕਲ ਦੇ ਨਾਲ ਕਿਸ਼ਤੀ ਦੇ ਵਿੱਚ ਬੈਠ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਕੇ ਸਮਾਨ ਜਿਹੜਾ ਇਹ ਲੈ ਕੇ ਉਹਨਾਂ ਨੂੰ ਆਉਣਾ ਪੈ ਰਿਹਾ, ਜਿਸ ਦੇ ਨਾਲ ਕਿ ਉਹ ਇਸ ਵੇਲੇ ਦੱਸ ਰਹੇ ਨੇ ਕਿ ਹਾਲਾਤ ਉਹਨਾਂ ਦੇ ਵੱਲੋਂ ਜਿਹੜੇ ਦੱਸੇ ਗਏ ਨੇ ਕਿ ਕਾਫੀ ਮੁਸ਼ਕਿਲ ਹਾਲਾਤ ਨੇ, ਕਿਉਂਕਿ ਛੋਟੇ-ਛੋਟੇ ਕਈ ਲੋਕਾਂ ਦੇ ਬੱਚੇ ਨੇ ਤੇ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਵੀ ਦਿੱਕਤ ਹੋ ਰਹੀ ਆ, ਤੇ ਕਿਉਂਕਿ ਪਾਣੀ ਜਿਹੜਾ ਉਹ ਬਹੁਤ ਭਰ ਚੁੱਕਿਆ ਤੇ ਘਟਣ ਦਾ ਨਾਮ ਜਿਹੜਾ ਪਾਣੀ ਨਹੀਂ ਲੈ ਰਿਹਾ। ਹਾਲਾਂਕਿ ਪੂਰੀ ਕੋਸ਼ਿਸ਼ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਕਿ ਇਹਨਾਂ ਲੋਕਾਂ ਦੀ ਵੀ ਮਦਦ ਜਿਹੜੀ ਆ ਕੀਤੀ ਜਾਵੇ, ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਤੱਕ ਨਹੀਂ ਪਹੁੰਚਿਆ, ਤੇ ਜਿਸ ਕਰਕੇ ਉਹ ਆਪਣੀ ਦਾਸਤਾਂ ਵੀ ਸੁਣਾ ਰਹੇ ਨੇ ਕਿ ਇਸ ਵੇਲੇ ਜਿਹੜੇ ਹਾਲਾਤ ਨੇ, ਹੜ੍ਹ ਦੇ ਵਿੱਚ ਫਸੇ ਹੋਏ ਲੋਕ ਨੇ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਉਹਨਾਂ ਦੇ ਵੱਲੋਂ ਆਪਣੀ ਦਾਸਤਾਂ ਜਿਹੜੀ ਉਹ ਵੀ ਦੱਸੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉਹ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇਕਰ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਹ ਪਿੰਡ ਵਿੱਚ?
ਪਾਣੀ ਦੇ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ,
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਹੁਣ
ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਝੋਨਾ ਤੇ ਕਮਾਦ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਸਾਰਾ ਦੂਜੇ ਸਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾਉਂਦੇ,
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ ਉਦੋਂ ਕੀ ਮੁਸ਼ਕਲਾਂ ਆਈਆਂ ਸੀ, ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਬੇੜੀ ਚਲਾਉਂਦੇ ਆ ਪਾਰ।
ਪਾਣੀ ਤੋਂ ਜ਼ਿਆਦਾ ਸੀ,
ਆਹੋ ਮੰਨ
ਉਦੋਂ ਜ਼ਿਆਦਾ।
ਅਠਾਸੀ ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹ ਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ ਤੇ ਏਦਾਂ ਮੁੜ ਕੇ ਉਹਨਾਂ ਬੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜਿੰਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ, ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ। ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ ਨੂੰ?
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ। ਇਹਨੂੰ ਤਾਂ ਉਹ ਤਾਂ ਗੱਲ ਪੁੱਛੋ ਉਹਦੀ ਗੱਲ ਹੈ ਹੀ ਨਹੀਂ।
ਹੁਣ ਅਠਾਸੀ ਦੇ ਵਿੱਚ ਸੱਠ
ਅਠਾਸੀ ਚ ਪਾਣੀ ਆ, ਬਹੁਤ ਸਾਡਾ ਜੀ ਰੁੜੇ ਨੇ, ਅਠਾਰਾਂ ਜੀ ਇੱਕ ਘਰ ਦੇ ਰੁੜੇ ਨੇ, ਅਠਾਰਾਂ ਜੀ ਤੇ ਪੈਂਹਠ ਜੀ ਸਾਰਾ ਪਿੰਡ ਪਾ ਕੇ ਸਾਡਾ ਪੈਂਹਠ ਜੀ ਰੁੜ ਗਿਆ ਇੱਥੋਂ ਰਾਵਾਂ ਰਾਵਾਂ।
ਬਵੰਜਾ
ਇਹ ਅਬਦੁੱਲਾਪੁਰ ਤੋਂ ਤੇ ਗੁਰਦੁਆਰਾ ਇੱਧਰ ਚੱਲੇ ਆ, ਫਰੀਦਪੁਰ ਗੁਰਦੁਆਰੇ ਸਾਈਡ ਤੇ।
ਹੂੰ।
ਪਾਣੀ ਬਹੁਤ ਹੈ, ਤੈਨੂੰ ਪਤਾ ਬੱਚੇ ਵੀ ਤੰਗੀ ਬਹੁਤ ਆਉਂਦੀ ਏ, ਬੱਚਿਆਂ ਦਾ ਵੀ ਖਤਰਾ, ਸਕੂਲ ਦਾ ਵੀ ਔਖਾ ਹੀ ਏ।
ਬੱਚਾ ਬੱਚਾ ਦਾ ਖਤਰਾ ਹੈ।
ਅ- ਬੇੜੀ ਦੇ ਆਉਣੇ ਆ, ਬੇੜੀ ਦੀ ਜਾਂਦੇ ਆ, ਬਹੁਤ ਸਾਹਮਣਾ ਬਹੁਤ ਔਖਾ ਕਰੀਦਾ, ਹਾਲਾਤ
ਸਾਹਮਣੇ
ਕੀ ਮੰਗ ਕਰਦੇ ਹੋ ਜੋ ਹਾਲਾਤ ਬਣੇ ਆ ਔਰ ਮਦਦ ਵਾਸਤੇ ਲੋਕਾਂ ਦੇ ਲਈ?
ਬਹੁਤ ਮਾੜੇ। ਸਾਡੇ ਹੁਣ ਮੰਗ ਹੈਗੀ ਹੈ, ਸਾਨੂੰ ਕੋ- ਆਉਂਦੇ ਨੇ ਕੋਈ ਪੁੱਛ ਦੱਸ ਚੱਲ ਜਾਂਦੇ ਨੇ ਵਾਪਸ। ਸੁਣਾਈ ਨਹੀਂ ਹੁੰਦੀ ਵੀ ਸਾਡੇ ਪਿੰਡ ਦੀ ਸੁਣਾਈ ਨਹੀਂ ਹੋਣੀ।
ਕਿੰਨੇ ਕੁ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਜਾਂ ਹੁਣ ਪਾਣੀ ਜਦੋਂ ਆਇਆ ਹੁਣ ਕਿੰਨੇ ਲੋਕ ਬਾਹਰ ਤੇ ਕਿੰਨੇ ਪਿੰਡ 'ਚ ਆ?
ਪਿੰਡ ਵੀ ਬਾਹਰ ਦੋ ਦੋ ਜੀ ਘਰ ਹੈਗੇ ਪਿੰਡ 'ਚ।
ਭਾਜੀ ਬਾਹਰ ਨਹੀਂ।
ये पिंड में जो है ना पानी बहुत ज़्यादा है, तो मैं इधर नु आया देखने लिए, पानी इतना बहुत ज़्यादा है अब्दुल्लापुर में, तो इधर नु मैं आया जा रहा हूँ अब्दुल्लापुर ही। तो अब्दुलपुर में देखे हैं कितना बहुत ज़्यादा पानी है, बीस फुट लगभग पानी होगा, बीस से लेकर पंद्रह फुट तक पानी है यहाँ पे।
पानी
ਕਿੰਨਾ ਸਮਾਂ ਹੋ ਗਿਆ ਇਹ ਪਾਣੀ ਨੂੰ ਇਸ ਤਰ੍ਹਾਂ ਹੀ ਰਿਹਾ ਤੇ ਔਰ ਕਿੰਨੇ ਸਮੇਂ 'ਚ ਪਾਣੀ ਜਿਹੜਾ ਆ ਉਤਰਨ ਦੀ ਸੰਭਾਵਨਾ?
सर देखिए, पानी की संभावना लगभग यहाँ पे यहाँ दस दिन से देख रहा हूँ, हालात बहुत माड़ी यहाँ की, तो पानी बहुत ज़्यादा है यहाँ पे। तो यहाँ की जो भी है तो
खाना पीना कैसे चलता है लोगों का जो?
खाना पीना तो मान के लिए बहुत माड़े हालात इन लोग है, तो खाना पीना गुरुद्वारे से आता है खाने पीने के लिए।
ਸੱਠ ਸਾਲ ਹੋ ਚੁੱਕੇ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਇੱਥੇ ਬੱਚੇ ਕੋਈ ਚਿੱਕੜ ਜਾਂਦੇ ਨੇ, ਇਹਨਾਂ ਨਾਲ ਪਾਣੀ ਲੰਘ ਕੇ ਜਾਂਦੇ, ਡਿੱਗ ਪੈਂਦੇ, ਡੁੱਬ ਜਾਂਦੇ ਨੇ, ਫਿਰ ਉਹ ਲੈ ਜਾਂਦੇ ਆ, ਫਿਰ ਉੱਥੋਂ ਵਾਪਸ ਘਰੇ ਮੁੜ ਆਉਂਦੇ ਨੇ। ਸਾਡੇ ਅਜੇ ਤੱਕ ਸੱਠ ਸਾਲ ਹੋ ਗਏ ਨੇ, ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ। ਆਉਂਦੇ ਨੇ, ਪਿੱਛੇ ਹਟ ਜਾਂਦੇ ਨੇ, ਆ ਕਰਨੇ ਆ ਜੀ, ਤੇ ਬੱਚੇ ਫਿਰ ਬੇੜੀ 'ਚ ਕੱਢ ਕੇ ਅਸੀਂ ਪਾ- ਅਹ ਗੁਰਦੁਆਰੇ ਚੱਲ ਜਾਂਦੇ ਆ ਤੇ ਮੁੜ ਕੇ ਕੋਈ ਤੇਰੇ ਮੇਰੇ ਵਰਗਾ ਪੁੰਨ ਦਾਨ ਕਰਦਾ, ਲੰਗਰ ਲੈ ਜਾਂਦਾ, ਕੋਈ ਗੁਰਦੁਆਰੇ ਆ ਜਾਂਦਾ ਤੇ ਬਸ ਏਦਾਂ ਸਾਡਾ ਹਾਲ ਹੈਗਾ।
ਪਰ ਜੇ ਗੱਲ ਕੀਤੀ ਜਾਏ ਤਾਂ ਕਿੰਨਾ ਕੁ ਪਾਣੀ ਹੈਗਾ ਹੈ ਇਸ ਏਰੀਏ 'ਚ?
ਪਾਣੀ ਦੇ ਘੱਟੋ ਘੱਟ ਇੱਥੇ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਘੱਟੋ ਘੱਟ।
ਪੰਦਰਾਂ ਤੋਂ ਵੀਹ ਫੁੱਟ।
ਹਾਂ,
ਕਿਹੜੀ ਕਿਹੜੀ ਜ਼ਿਆਦਾਤਰ ਫਸਲ ਹੁੰਦੀ ਹੈ ਇਸ ਇਲਾਕੇ 'ਚ?
ਇਹ ਹੁਣ
ਝੋਨਾ ਤੇ ਕਮਾਦ।
ਹਾਂਜੀ, ਝੋਨਾ ਤਾਂ ਫਿਰ ਬ- ਤੈਨੂੰ ਪਤਾ ਹੀ ਹੈ, ਫਸਲ ਸਾਡਾ ਸਾਰਾ ਡੁੱਬਾ, ਝੋਨਾ ਤਾਂ ਮਾੜਾ ਹਾਲ ਹੀ ਹੈ।
ਝੋਨਾ ਤੇ ਕਮਾਦ।
ਸਾਰਾ ਹੀ ਡੁੱਬ ਗਿਆ ਝੋਨਾ।
ਤੇ ਪਰ ਦੂਜੇ ਸਾਲ ਸਾਡਾ ਪਾਣੀ ਇੰਨਾ ਨਾ ਹੋ ਗਿਆ, ਘਰਾਂ 'ਚ ਪਾਣੀ ਬਰਬਾਦ ਹੋ ਗਿਆ ਸਾਡਾ ਪਿੰਡ।
ਅੰਮਾ ਬੇੜੀ ਚਲਾਉਣ,
ਜਦੋਂ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ ਸੀ, ਉਦੋਂ ਕੀ ਮੁਸ਼ਕਲਾਂ ਆਈਆਂ ਸੀ?
ਬੇੜੀ ਚਲਾਉਣਾ ਪਾਰ।
ਉਦੋਂ ਕਿੰਨਾ ਕਿੰਨਾ ਪਾਣੀ ਹੋਇਆ ਸੀ?
ਪਾਣੀ ਤੋਂ ਜ਼ਿਆਦਾ ਸੀ,
ਆਹੋ ਮੰਨ।
ਉਦੋਂ ਜ਼ਿਆਦਾ।
ਅਠਾਸੀ ਤੋਂ ਜ਼ਿਆਦਾ ਪਾਣੀ ਸੀ। ਆਕੜੇ ਇੱਕ ਸਾਲ ਛੱਡ ਕੇ ਤੀਜੇ ਸਾਲ 'ਚ ਆਇਆ ਪਾਣੀ ਤੇ ਸਾਡਾ ਉਹ ਮਾੜਾ ਹਾਲ ਸੀ।
ਉਹ ਹੀ ਆ।
ਗਏ ਨਾ ਆਪਣੇ ਰਾਜਾ ਸਿੰਘ ਲੈ ਕੇ, ਅਗਰ ਬੋਰਡ ਕੋਈ ਕੱਢ ਲਿਆ, ਕੋਈ ਰਹਿ ਗਏ ਤੇ ਏਦਾਂ ਮੁੜ ਕੇ ਉਹਨਾਂ ਬੋੜੇ ਨਹੀਂ ਪਿੱਛੇ ਆ ਕੇ ਵੀ ਤੁਸੀਂ ਮਰੇ ਨੇ ਕਿ ਡੁੱਬੇ ਨੇ ਕਿ ਜੀਂਦੇ ਨੇ। ਤੇ ਸਾਡਾ ਹਾਲ ਬਹੁਤ ਮਾੜਾ ਹੈ। ਸਾਨੂੰ ਕੋਈ ਸੜਕ ਨਹੀਂ ਲੱਗਦੀ, ਕੋਈ ਬੰਨ ਬਣਾ ਹੋਵੇ ਤੇ ਬੰਦਾ ਤੁਰ ਕੇ ਚੱਲ ਜਾਂਦਾ, ਪਹੁੰਚ ਜਾਂਦਾ। ਨਿਆਣੇ ਲੈ ਜਾਂਦੇ ਆ, ਡੰਗਰ ਲੈ ਜਾਂਦੇ ਆ, ਡੰਗਰ ਸਾਡੇ ਕੋਈ ਵਿੱਚ ਰਹਿ ਗਏ, ਕੋਈ ਡੁੱਬ ਗਏ, ਕੋਈ ਲੈ ਗਏ।
ਜਿਹੜਾ ਇਹ ਪਿੰਡ ਵਸਿਆ ਆ, ਇਹ ਪਿੰਡ ਨੂੰ ਕਿੰਨਾ ਸਮਾਂ ਹੋ ਗਿਆ ਇਸ?
ਇਹਨੂੰ ਤਾਂ ਘੱਟੋ ਘੱਟ ਬੜਾ ਸਮਾਂ ਹੋ ਗਿਆ ਇਹਨੂੰ ਤਾਂ। ਉਹ ਤਾਂ ਗੱਲ ਪੁੱਛੋ ਦੀ ਗੱਲ ਹੈ ਹੀ ਨਹੀਂ। ਅਠਾਸੀ ਚ ਪਾਣੀ ਆ ਬਹੁਤ, ਸਾਡਾ ਜੀ ਰੁੜੇ ਅਠਾਰਾਂ ਜੀ ਇੱਕ।